ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਇਸੇ ਤਰ੍ਹਾਂ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਅੱਜ ਵੀ ਕਾਫੀ ਪਸ਼ੂ ਤੁਹਾਨੂੰ ਦਿਖਾਉਣੇ ਆ। ਪੰਜ ਕੁ ਵਹਿੜਾਂ ਦਿਖਾਉਣੀਆਂ ਨੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਦੋਸਤੋ, ਦੋ ਗੱਭਣ ਅੱਗੇ ਤਿਆਰੀ ਵਾਲੀਆਂ, ਇੱਕ ਤੋਕੜ ਗੱਭਣ ਵਹਿੜ ਦਿਖਾਵਾਂਗੇ ਤੇ ਦੋ ਸੱਜਰ ਸੂਈਆਂ ਝੋਟੀਆਂ ਹੋਣਗੀਆਂ। ਟੋਟਲ ਸੱਤ ਨਾਗ ਜਿਹੜੇ ਆ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਪਸ਼ੂ ਜ਼ਿਆਦਾਤਰ ਸੂਏ ਸਵਾਏ ਆ, ਇਸ ਕਰਕੇ ਕੋਈ ਵੀਰ ਜਿਹੜਾ ਵੀ ਗੱਭਣ ਪਸ਼ੂ ਖਰੀਦਦਾ ਹੈ, ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਸੋਇਆ ਸਵਾਇਆ ਪਸ਼ੂ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਸੋ ਜਿੱਦਾਂ ਕਿਸੇ ਵੀਰ ਦੀ ਤਸੱਲੀ ਹੁੰਦੀ ਉਦਾਂ ਆਪਣੀ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਅੱਜ ਤਰੀਕ ਇਕੱਤੀ ਮਈ ਆ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਵਜੇ ਦਾ। ਪੂਰੀ ਡਿਟੇਲ ਵੀਰ ਸਤਨਾਮ ਤੋਂ ਲੈ ਲੈਂਦੇ ਆ ਦੋਸਤੋ। ਬਾਕੀ ਚੰਗੇ ਪਸ਼ੂ ਆ, ਰੇਟ ਭਾਅ ਪੜਤੇ ਬਿਲਕੁਲ ਜਾਇਜ਼ ਤੇ ਜੈਨੂਅਨ ਹੁੰਦੇ ਆ। ਅੱਜ ਦੇਖਦੇ ਆ ਦੋਸਤੋ ਕੀ ਮੁੱਲ ਰਹਿਣ ਵਾਲੇ ਆ ਇਹਨਾਂ ਪਸ਼ੂਆਂ ਦੇ ਤੇ ਕਿੰਨਵੇਂ ਸੂਵੇ ਆ, ਕੀ ਮਿਲਕ ਰਿਕਾਰਡ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਹਾਂ, ਚੜ੍ਹਦੀ ਕਲਾ, ਹੋਰ ਠੀਕ ਠਾਕ ਜੀ?
ਹੋਰ ਵੀਰ ਠੀਕ ਠਾਕ ਜੀ? ਬਹੁਤ ਵਧੀਆ ਵੀਰ ਸਤਨਾਮ, ਠੀਕ ਠਾਕ ਜੀ।
ਵਧੀਆ, ਮੇਰਾ ਮਹਾਰਾਜ ਜੀ।
ਤੇ ਅੱਜ ਆਪਣੇ ਕਰ- ਪ੍ਰਤਾਪ ਸਿੰਘ ਕੈਰੋਂ ਕਿੱਧਰ ਗਏ ਆ ਜੀ?
ਪ੍ਰਤਾਪ ਸਿੰਘ ਜੀ ਤੁਹਾਨੂੰ ਡੀ do ਕੇ ਨਾ ਉਹ ਗਾਈਆਂ ਦਈਆਂ ਦੋ ਹੋਰ, ਉਹ ਤੁਸੀਂ ਪਹਿਲਾਂ ਪਹਿਲਾਂ ਵੀ ਆਇਆ ਨਾ, ਮੁੜ ਕੇ ਤੁਸੀਂ ਥੋੜਾ ਲੇਟ ਹੋ ਗਏ ਤੇ ਉਹ ਕਹਿੰਦਾ ਵੀ ਮੈਂ ਵੀਰ ਦੇ ਆਉਣ ਤੱਕ ਲੈ ਆਵਾਂ, ਉਹ ਮੁੜ ਕੇ ਹੁਣ ਤੁਸੀਂ ਆ ਗਏ ਥੋੜਾ ਲੇਟ।
ਅੱਛਾ ਜੀ, ਆ ਠੀਕ ਆ, ਠੀਕ। ਅੱਛਾ ਜੀ, ਮੈਂ ਕਿਹਾ ਆਖਿਆ ਵੀ ਰਹਿਣ ਵਾਲਾ ਨਹੀਂ ਸੀਗਾ।
ਆਹ ਨਹੀਂ, ਉਹ ਬੱਚੀਆਂ ਪਹਿਲਾਂ ਤੇ ਆਹ ਦੋ ਲੈ ਕੇ ਆਇਆ ਜੀ, ਤੇ ਹੋਰ ਜੋੜਾ ਲਿਆ ਸੀ ਹੋਰ ਤਾਂ ਫਿਰ ਲੈ ਆਈਏ ਵੀ।
ਆਹਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਵੈਸੇ ਤਾਂ ਸੱਤ ਸਮੁੰਦਰੋਂ ਪਾਰ ਆ ਜਾਣਾ ਸੀਗਾ ਤੇ ਫਿਲਹਾਲ ਉਹ ਵੀ ਮੈਨੂੰ ਰੁੱਝਾ ਕਿਤੇ ਲੈਣ ਗਿਆ ਪਸ਼ੂ ਪਸ਼ੂ ਹੈ।
ਹਾਂਜੀ ਹਾਂਜੀ ਤਾਂ ਤਾਂ ਹੀ ਜੀ, ਉਹਦੇ ਖਿੱਚ ਬੜੀ ਸੀ, ਉਹ ਮੁੜ ਕੇ ਫਿਰ ਰਹਿ ਗਿਆ, ਪਰ
ਠੀਕ ਆ, ਠੀਕ ਆ। ਹਾਂ, ਮੈਂ ਤਾਂ ਆਖਿਆ ਵੀਰ ਸਤਨਾਮ ਨੇ ਵੈਸੇ ਪਾਸੇ ਕਰਤਾ ਵੀ ਛੋਟਾ ਛਾਟਾ ਜ਼ਿਆਦੀਆਂ ਕਰਦਾ ਤੇ ਹੈ।
ਨਹੀਂ ਰਹੂਗਾ ਹੁਣ, ਨਹੀਂ ਹੁਣ ਕਿੱਥੇ ਭੱਜਣਾ ਨੇ, ਵੇਖ ਲਿਆ ਭੱਜਣਾ ਸੀ ਕਹਿੰਦੇ।
ਠੀਕ ਆ, ਠੀਕ ਆ। ਹਾਂ, ਸਹੀ ਆ, ਸਹੀ ਆ। ਤੇ ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਪਹਿਲਾਂ ਸ਼ੁਰੂਆਤੀ ਟਾਈਮ ਦੇ ਵਿੱਚ ਤੁਹਾਨੂੰ ਵਹਿੜਾਂ ਦਿਖਾਵਾਂਗੇ। ਵਹਿੜਾਂ ਜ਼ਿਆਦਾਤਰ ਨਾਗ ਜਿਹੜੇ ਸੂਏ ਸੁਆਏ ਆ, ਦੋ ਬਿਲਕੁਲ ਤਾਜ਼ੀਆਂ, ਦੋ ਗੱਭਣ ਤਿਆਰੀ ਆ, ਦੋ ਸੂਈਆਂ ਤਾਜ਼ੀਆਂ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਡੱਬੀ ਵਹਿੜ ਤੋਂ ਕਰ ਲਾਂਗੇ ਆਪਾਂ। ਕ੍ਰੋਸ ਅੰਗ ਦੇ ਵਿੱਚ ਆ। ਤੇ ਵੀਰ ਸਤਨਾਮ, ਸੂਆ ਕਿੰਨਵਾਂ ਸੂਈ ਆ?
ਵੀਰ ਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਹਾਂਜੀ।
ਲਓ ਜੀ, ਕਰੋ ਚੈੱਕ।
ਅਰੇ ਕਮਲੋ,
ਸੋ ਦੂਜਾ ਸੂਆ ਦੋਸਤੋ ਸੂਈ ਆ, ਅੱਜ ਹੀ ਕੁਝ ਕੁ ਟਾਈਮ ਪਹਿਲਾਂ ਹੀ।
ਇਹਦਾ ਹਾਂਜੀ ਛੇ ਇਹਨੂੰ ਸੂਈ ਨੂੰ ਹੋ ਗਏ ਦੋ ਤਿੰਨ ਘੰਟੇ ਹੋ ਗਏ ਜੇਰ ਜੂਰ ਪਾ ਕੇ ਤਿੰਨ।
ਠੀਕ ਹੈ ਜੀ।
ਹਾਂਜੀ, ਜੇਰ ਪੈ ਗਈ ਪ੍ਰੋਪਰ ਜੀ।
ਅਹ ਜੇਰ ਪੈ ਗਈ ਆ ਤੇ ਬੱਚਾ ਮਗਰ ਕੀ ਆ ਗਿਆ?
ਬੱਚਾ ਜੀ।
ਲਓ ਜੀ, ਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ
ਅੱਜ ਹੀ ਸੂਈ ਆ ਦੋਸਤੋ, ਜਸਟ ਦੋ ਢਾਈ ਘੰਟੇ ਤਿੰਨ ਘੰਟੇ ਪਹਿਲਾਂ ਸੂਈ ਆ।
ਹਾਂਜੀ
ਸੈਕੰਡ ਟਾਈਮਰ ਆ, ਦੂਜਾ ਸੂਆ ਸੂਈ ਆ। ਕੱਦ ਕੁੱਦ ਬਹੁਤ ਸੋਹਣਾ ਵੈੜ ਦਾ। ਪੂਰੀ ਵੈੜ ਤੁਹਾਨੂੰ ਤਸੱਲੀ ਨਾਲ ਦੋਸਤੋ ਦਿਖਾਵਾਂਗੇ। ਥਣ ਦੇ ਦੀ ਬੜੀ ਸਾਫ ਸੁਥਰੀ ਆ।
ਬਣੀ ਬੁਣੀ ਵੀਰ ਜੀ ਬੜੀ ਚੰਗੀ, ਅਹ ਮਤਲਬ ਢਾਈ ਤਿੰਨ ਕਿਲੋ ਚੋਈ ਆਪਾਂ ਮੱਛੀ ਉਹ ਬੱਚੇ ਚ ਘਰ ਚਵਾਈ ਬੜੀ ਨਿਕਲੀ, ਭੋਲੀ ਭੂਰ ਗਈ।
ਅੱਛਾ, ਵਧੀਆ ਚੋਣ ਚਾਣ ਚੰਗੀ ਨਿਕਲੀ। ਠੀਕ ਹੈ ਜੀ।
ਹਾਂ
ਲਓ ਦੋਸਤੋ, ਬੌਲੇ ਤੇ ਕੁਝ ਕੁ ਚਵਾਈ ਜਿਹੜੀ ਹੋ ਚੁੱਕੀ ਆ ਇਸ ਵੈੜ ਦੀ ਤੇ ਚੋਣ ਚਾਣ ਜਿਹੜੀ ਚੰਗੀ ਨਿਕਲੀ ਆ, ਠੀਕ ਆ।
ਮਗਰ ਬੱਚਾ ਹੈ ਮੇਲ ਕਾਫ, ਹਵਾਨਾ ਲੇਵਾ ਤੁਸੀਂ ਆ ਦੇਖ ਲਓ, ਠੀਕ ਆ ਜੀ। ਕੁਝ ਕੁ ਜਿਹੜੀ ਬੋਲੇ ਤੇ ਚਵਾਈ ਹੋਈ ਆ। ਸੋ ਬੋਲਾ ਦੋਸਤੋ ਚੋਗੇ ਵੀਰਾਂ ਦਾ ਵੀ ਆਪਾਂ ਤਸੱਲੀ ਕੀਤੀ ਆ ਵੀ ਬਿਲਕੁਲ ਚੰਗੀ ਸਾਫ ਸੁਥਰੀ ਨਿਕਲੀ ਆ ਚੋਣ। ਸੋ ਬਾਕੀ ਸੂਸ ਸੁਭਾਅ ਦੇ ਵਿੱਚ ਆ, ਨਾਰਮਲੀ ਸਾਰੇ ਵੀਰਾਂ ਨੇ ਤੁਸੀਂ ਇੱਕ ਜੱਜਮੈਂਟ ਕਰ ਹੀ ਲੈਣੀ ਆ। ਬਿਲਕੁਲ ਤਾਜ਼ੀ ਸੂਈ ਹੈ, ਗਰਮੀ ਦਾ ਟਾਈਮ ਆ ਤੇ ਇੱਕ ਸੂਸ ਸੁਭਾਅ ਦੇ ਵਿੱਚ ਪਸ਼ੂ ਆ ਜਾਂਦਾ। ਸੋ ਥਣ ਥੁਣ ਦੀ ਕੁਆਲਿਟੀ ਦੀ ਗੱਲ ਕਰੀਏ ਤੇ ਹੱਥੀ ਚਵਾਈ ਦਾ ਥਣ ਆ ਦੋਸਤੋ, ਮੁੱਠੀ ਥਣ ਆ। ਥੋੜਾ ਜਿਹਾ ਹੋਰ ਲਾਗਿਓਂ ਤੁਹਾਨੂੰ ਦਿਖਾਵਾਂਗੇ ਆਪਾਂ। ਆਹ ਦੇਖੋ ਜੀ,
ਬਣੀ ਬਹੁਤ ਜ਼ਿਆਦਾ ਕਰਮ ਵਾਲੀ। ਤੇ ਪੱਧਰ ਵੇਖੋ।
ਆਹ ਦੇ। ਅੱਛਾ ਤੇ ਵੀਰ ਸਤਨਾਮ, ਇਹਦਾ ਮੁੱਲ ਕੀ ਆਪਾਂ ਕਰਾਂਗੇ?
ਮੁੱਲ ਵੀ ਦੀ ਵੱਛੀ ਦਾ ਜਿੰਨਾ ਵਜਨ ਤੇ ਲੇਵਾ ਲੂਆ ਤੇ ਚਲੋ ਭਾਵੇਂ ਪਚਾਸੀ ਮੰਗ ਲਈ, ਪਰ ਆਪਾਂ ਤੁਹਾਨੂੰ ਪਤਾ ਮੁੱਲ ਜਾਇਜ਼ ਹੁੰਦੇ।
ਹਾਂਜੀ।
ਮੁੱਲ ਆਪਾਂ ਪਝੱਤਰ ਕਰਦੇ ਆ, ਬਹੱਤਰ ਹਜ਼ਾਰ ਦੇ ਵਿੱਚ ਵੱਛੀ ਦੇ ਦਾਂਗੇ।
ਅੱਛਾ ਜੀ, ਬਹੱਤਰ ਹਜ਼ਾਰ ਦੀ।
ਹਾਂਜੀ, ਉਹ ਚੋਂ ਕਰ ਦਾਂਗੇ ਛੋਟ ਛਾੜ।
ਠੀਕ ਹੈ ਜੀ, ਠੀਕ ਹੈ ਜੀ। ਦੁੱਧ ਕਿੰਨਾ ਕੁ ਚਵਾ ਦੂਗੀ?
ਵੀਹ ਦੇਖੋ, ਜਿੰਨਾ ਤੋਂ ਲਈ ਉਹ ਕਹਿੰਦੇ ਸੀ ਬਾਈ ਤੇਈ ਕਿਲੋ ਪਹਿਲਾਂ ਹੁੰਦੇ ਚੋਇਆ ਵਾ, ਤੇ ਪਰ ਆਪਾਂ ਮਤਲਬ ਵੀਹ ਤੋਂ ਪਲੱਸ ਪਲੱਸ ਵੱਛੀ ਚੱਲੂਗਾ, ਆਪਾਂ ਜ਼ਿਆਦੀਆਂ ਗਰੰਟੀਆਂ ਨਾ ਵੀ ਦਈਏ ਤੇ।
ਆ ਥੋੜਾ ਗਰਮੀ ਦਾ ਸੀਜ਼ਨ ਵੀ ਹੈ।
ਹਾਂਜੀ ਹਾਂਜੀ, ਵੀਹ ਤੋਂ ਪਲੱਸ ਆਰਾਮ ਨਾਲ ਦੇ ਜਾਓਗੇ, ਵਜਨ ਵਜਨ ਬਹੁਤ ਆ ਜੀ।
ਲਓ ਜੀ, ਸੋ ਵੀਹ ਤੋਂ ਬਾਹਰ ਦੋਸਤੋ ਦੁੱਧ ਭਰੀ ਚੱਲੂਗੀ ਕਰਮਾਂ ਵਾਲੀ।
ਹੂੰ
ਵੈਸੇ ਗਰਮੀ ਗੁਰਮੀ ਦੀ ਰੁੱਤ ਆ, ਪਰ ਕੱਦ ਕਾਠ ਦੀ ਸੋਹਣੀ ਹੈ ਕਰਮਾਂ ਵਾਲੀ, ਰੰਗ ਪ੍ਰਿੰਟ ਚੰਗਾ ਤੇ ਥਣ ਦੇ ਦੀ ਸਾਫ ਸੁਥਰੀ ਹੈ ਤੇ ਦੁੱਧ ਵੀਹ ਤੋਂ ਬਾਹਰ ਚਵਾ ਦੂਗੀ।
ਹਾਂਜੀ, ਵਜਨ ਵਜਨ ਪੂਰਾ ਚਲੋ ਮਹਿਸੂਸ ਆ।
ਬਿਲਕੁਲ।
ਹਾਂਜੀ,
ਲੈ ਵੀ ਵੀਰ ਸਤਨਾਮ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਆਪਣੇ ਕੋਲ ਖੜੀ ਹੈ, ਇਹ ਦੂਜੇ ਸੂਬੇ ਆ, ਠੀਕ ਹੈ ਜੀ।
ਇਹ ਵਿੱਚ ਦੂਜਾ ਸੂਆ ਜੀ, ਗੱਭਣ। ਹਾਂਜੀ,
ਸੋ ਗੱਬਣ ਵੈੜ ਆ ਦੋਸਤੋ, ਇੱਕ ਕ੍ਰੋਸ ਅੰਗ ਦੇ ਵਿੱਚ ਆ, ਐਚ ਐਫ ਤੇ ਜਰਸੀ ਦਾ ਥੋੜਾ ਜਿਹਾ ਕ੍ਰੋਸ ਅੰਗ ਇਸ ਵੈੜ ਦੇ ਵਿੱਚ।
ਨਾ ਪਤਾ। ਹਾਂਜੀ,
ਸੂਆ ਇਸ ਵੈੜ ਨੇ ਵੀ ਦੂਜਾ ਹੀ ਹੈ ਜੀ।
ਦੂਜਾ ਸੂਆ ਸੂਣਾ ਜੀ,
ਲਓ ਜੀ, ਸੈਕਿੰਡ ਟਾਈਮਰ, ਦੂਜਾ ਸੂਆ ਸੂਣਾ। ਕੱਦ ਕਾਠ ਇਸ ਵੈੜ ਦਾ ਵੀ ਦੋਸਤੋ ਵੱਡਾ ਹੈ, ਠੀਕ ਹੈ ਜੀ, ਵਜਨ ਲੋਡ ਪੂਰਾ।
ਪੂਰੀ ਫੁੱਲ ਵੱਡੀ ਹੋ ਗਈ।
ਤੇ ਸਮਾਂ ਕਿੰਨਾ ਕੁ ਕੱਢਦੀ ਹੈ ਜੀ?
ਇਹ ਵੀ ਦਿਹਾੜੀ ਡੰਗ ਨੇ ਲੈ ਹੀ ਜਾਣੇ, ਭਾਵੇਂ ਦੋ ਤਿੰਨ ਦਿਨ ਲੈ ਜੇ।
ਠੀਕ ਹੈ ਜੀ। ਦੋਸਤੋ ਬਾਕੀ ਇੱਥੇ ਖਣ ਕੇ ਪਸ਼ੂ ਦੋ ਦਿਨ ਲੈ ਜੇ ਦਿਹਾੜੀ ਡੰਗ ਸਫ਼ਰ 'ਚ ਜਾਂਦਿਆਂ ਸੂਪੇ, ਤੇ ਤਿਆਰੀ ਵਾਲੇ ਪਸ਼ੂ ਦਾ ਵੈਸੇ ਕੋਈ ਜ਼ਿਆਦਾ ਸ਼ੋਰਟੀ ਨਹੀਂ ਦਿੱਤੀ ਜਾਂਦੀ, ਕੋਈ ਦਿਹਾੜੀ ਡੰਗ ਕੱਢ ਵੀ ਜਾਵੇ, ਕੋਈ ਦੋ ਤੇ ਚਾਰ ਦਿਨ ਵੀ ਕੱਢ ਸਕੇ, ਠੀਕ ਹੈ ਜੀ।
ਫੇਸ ਫੂਸ ਵਿਖਾ ਦੇ, ਫੇਸ ਵਿਖਾ ਦੇ ਚੰਗਾ
ਹਾਂ ਲਾ ਆ ਮਾੜਾ ਕਰ ਦੋ, ਇਹਨੂੰ ਮੂੰਹ ਦਿਖਾ ਦਈਏ, ਆ ਦਿਖਾ ਦਿਓ ਮਾੜਾ ਜਿਹਾ।
ਮੂੰਹ ਵਿਖਾ ਦੇ।
ਲਓ ਜੀ, ਬਿਲਕੁਲ ਛੋਟੀ ਜਿਹੀ ਬੂਥੀ ਹੈ ਦੋਸਤੋ, ਬਿਲਕੁਲ ਛੋਟੇ ਛੋਟੇ ਜਿਹੇ ਕੰਨ, ਠੀਕ ਹੈ।
ਇਹ ਹੁਣੇ ਆਈ ਨਾ, ਥੋੜੀ ਜਿਹੀ ਕਾਹਲੀ ਜਿਹੀ ਪੈਂਦੀ ਆ
ਸੋ ਕ੍ਰੋਸ ਪਣ ਦੇ ਵਿੱਚ ਆ, ਐਚ ਐਫ ਤੇ ਥੋੜਾ ਪਤਾ ਜਰਸੀ ਦਾ ਕ੍ਰੋਸ ਅੰਗ ਇਸ ਬੈੜ ਦੇ ਵਿੱਚ। ਥਣ ਪੂਰੇ ਲੰਬੇ ਤੇ ਗੱਭਣ ਆ ਦੋਸਤੋ, ਤਿਆਰੀ ਵਾਲੀ ਬੈੜ ਆ। ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ, ਚਾਰ ਥਣ, ਵਿਰਲ ਵੁਰਲ ਆਪਸੀ ਅਗਲੇ ਪਿਛਲੇ ਥਣਾਂ ਦੀ ਚੰਗੀ ਆ, ਫਾੜੀ ਵਾਲਾ ਚੱਡਾ। ਆਹ ਦੇਖੋ ਜੀ,
ਬਹੁਤ ਜ਼ਿਆਦਾ। ਵੈਸੇ ਠੰਡੀ ਬੜੀ ਆ ਥੋੜੀ ਜਿਹੀ ਨਾ, ਆਈ ਕਰਕੇ ਕਾਹਲੀ ਜਿਹੀ ਪੈਂਦੀ ਆ। ਹਾਂਜੀ
ਆਹ ਲਓ ਜੀ, ਠੀਕ ਆ। ਸੋ ਥਣ ਤੁਹਾਨੂੰ ਬਹੁਤ ਸੋਹਣਾ ਦੋਸਤੋ, ਲੰਬੇ ਥਣ ਪੂਰੇ ਹੱਥੀ ਚਵਾਈ ਵਾਲੇ, ਤੇ ਟਿੱਪ ਕੇ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ।
ਹਾਂਜੀ,
ਤੇ ਵੀਰ ਸਤਨਾਮ, ਇਹਦੀ ਡਿਮਾਂਡ ਕੀ ਕਰਦੇ ਜੇ?
ਮਾਲ ਵੀਰ ਜੀ ਵੱਛੀ ਇਹ ਵੀ ਵੱਡੀ ਆ ਜੀ, ਭਾਵੇਂ ਜਿੰਨਾ ਮਰਜ਼ੀ, ਪਰ ਆਪਾਂ ਨੇ ਰੋਕਣਾ ਮਾਲ ਲਿਆ ਪਰ ਰੋਕਣਾ ਦੇਣਾ ਜੀ।
ਆਹ
ਮੁੱਲ ਇਹਦਾ ਵੱਛੀ ਦਾ ਪਝੱਤਰ ਕਰਦੇ, ਬਹੱਤਰ ਦੀ ਦੇ ਦਾਂਗੇ।
ਬਹੱਤਰ ਹਜ਼ਾਰ ਦੀ।
ਹਾਂਜੀ, ਵੇਖੋ ਹੁਣ ਆਪਣੇ ਭੈਣ ਭਰਾ ਸਾਰੇ ਚਲੋ ਸਤਿਕਾਰਯੋਗ ਪਚਾਸੀ ਪਚਾਸੀ ਹਜ਼ਾਰ ਰੁਪਇਆ ਮੁੱਲ ਵੱਛੀਆਂ ਦਾ ਕਰਦੇ ਆ।
ਹੂੰ ਹੂੰ
ਆਪਾਂ ਨੇ ਜਦੋਂ ਆਪਾਂ ਨੂੰ ਮਹਾਰਾਜ ਗਾੜੀਆਂ ਦੇਈ ਜਾਂਦਾ, ਉਸ ਨਾਲ ਆਪਾਂ ਮਾਲ ਦੇਈ ਜਾਂਦੇ।
ਸਹੀ ਹੈ ਜੀ।
ਅਸੀਂ ਰੋਜ਼ ਮਾਲ ਵੇਚਣਾ, ਆਪਾਂ ਜ਼ਿਆਦਾ ਲਲਚਾ ਨਹੀਂ ਕਰਨਾ। ਬਾਕੀ ਨਾੜਾਂ ਨੂੜਾਂ ਵੇਖੋ ਕਿੰਨੀਆਂ ਕਿੰਨੀਆਂ ਮੋਟੀਆਂ ਲੱਗੀਆਂ।
ਹਾਂ ਹਾਂ
ਦੁੱਧ ਪੱਚੀ ਕਿਲੋ ਦੀ ਵੱਛੀ ਦੀ ਫੁੱਲ ਗਾਰੰਟੀ ਆ ਜੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਝੋਲਾ ਝਾਲਾ ਜਿੱਡਾ ਕਰਮ ਵਾਲੀ ਦਾ ਥੱਲੇ, ਤੇ ਵੀਹ ਤੋਂ ਬਾਹਰ ਪੱਚੀ ਕੁ ਲੀਟਰ ਦੇ ਵੀਰਾਂ ਦਾ ਵੀ ਦੁੱਧ ਜਿਹੜੀ ਕਪੈਸਿਟੀ ਰਹੂਗੀ ਇਸ ਵੈੜ ਦੀ। ਤੇ ਲੈਣ ਦੇਣ ਬਹੱਤਰ ਕਿਹਾ ਜੀ, ਬਹੱਤਰ ਹਜ਼ਾਰ ਦੀ।
ਬਹੱਤਰ ਦੀ ਹਾਂਜੀ ਦੇ ਦਾਂਗੇ। ਵੱਡੀ ਵੀਰ ਜੀ ਵੱਛੀ ਭਾਵੇਂ ਪਚਾਸੀ ਮੁੱਲ ਕਰ ਲਈਏ ਵੇਚ ਜੂ, ਪਰ ਆਪਾਂ ਮੁੱਲ ਨਹੀਂ ਕਰਨਾ।
ਠੀਕ ਹੈ ਜੀ।
ਉਹ ਆਪਣੇ ਭੈਣ ਭਰਾ ਮਤਲਬ ਆਪਾਂ ਗੱਲ ਕਰਦੇ ਉਨੀ ਜਿੰਨੀ ਕੁ ਲੈਣ ਦੇਣ ਵਾਲੀ, ਐਵੇਂ ਨਜਾਇਜ਼ ਕੰਮ ਨਹੀਂ ਕਰਨਾ ਜੀ।
ਆਹ ਠੀਕ ਆ ਜੀ।
ਹਾਂਜੀ,
ਲੈ ਵੀ ਵੀਰ ਸਤਨਾਮ, ਅੱਗੇ ਜਿਹੜੀ ਇਹ ਤੀਸਰੇ ਨੰਬਰ ਤੇ ਇਹ ਵੀ ਸੂਈ ਹੈ,
ਇਹ ਅੱਜ ਵੀ ਜੀ ਵੀ ਸਵੇਰ ਦੀ ਸੂਈ ਹੈ ਜੀ।
ਇਹ ਵੀ ਅੱਜ ਮਾਰਨਿੰਗ ਆ,
ਹਾਂਜੀ ਹਾਂਜੀ, ਤੇ ਇਹਨੂੰ ਵੀ ਜੇਰ ਜੂਰ ਪੈ ਗਈ ਪ੍ਰੋਪਰ ਵਧੀਆ, ਵੱਛੀ ਦਿੱਤੀ ਹੈ ਜੀ, ਵੱਛੀ ਚੰਗੀ ਟੋਰੀ ਦਿੱਤੀ ਹੈ ਜੀ।
ਬੱਚਾ ਮਗਰ ਵੱਛੀ ਆ। ਲਓ ਜੀ, ਮਗਰ ਚੰਗੇ ਸੀਮਨ ਦੀ ਦੋਸਤੋ ਵੱਛੀ ਆ, ਫੀਮੇਲ ਕਾਫ ਆ।
ਹਾਂਜੀ
ਥਣ ਥੁਣ ਹੁਣੇ ਤੁਹਾਨੂੰ ਦਿਖਾਵਾਂਗੇ, ਬੜੇ ਲੰਬੇ ਵੇਖੋ ਥਣ।
ਹਾਂ ਹਾਂ, ਸੂਏ ਖਾ ਕੇ ਲਾਲ ਜੂੜੇ।
ਠੀਕ ਹੈ ਜੀ। ਅਜੇ ਮਾਰਨਿੰਗ ਹੀ ਸੂਈ ਆ, ਠੀਕ ਆ। ਨਾੜੂ ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ ਆ। ਤੇ ਡਿਜ਼ਾਈਨ ਡਿਜ਼ੂਨ ਫੈਸ਼ਨ ਫੂਸ਼ਨ ਬਹੁਤ ਸੋਹਣਾ ਬੱਚੀ ਦਾ ਵੀ, ਪ੍ਰਿੰਟ ਪ੍ਰਿੰਟ ਬਹੁਤ ਵਧੀਆ।
ਹਾਂਜੀ,
ਵੀਰ ਸਤਨਾਮ, ਸੂਆ ਕਿੰਨਾ ਮੰਨਦੇ ਆ?
ਸੂਆ ਵੀਰ ਜੀ ਤੀਜਾ ਮੰਨੀ ਹੈ ਜੀ।
ਤੀਜਾ।
ਹਾਂਜੀ ਹਾਂਜੀ, ਬਾਕੀ ਕੱਦ ਕਾਰ ਤੇ ਲੇਵਾ ਵੱਡਾ,
ਠੀਕ ਹੈ ਜੀ। ਲਓ ਵੀ ਦੋਸਤੋ, ਕ੍ਰੋਸ ਵੈੜ ਆ, ਕੱਦ ਫੁੱਲ ਵੱਡਾ ਹੈ।
ਮਾਲ ਸਾਰਾ ਗਰਮੀਆਂ ਵਾਲਾ ਜੀ, ਕੋਈ ਗਰਮੀ ਮਨਾਉਣ ਵਾਲਾ ਨਹੀਂਗਾ।
ਹਾਂ, ਸੋ ਵੇਲ ਵੂਲ ਵੀ ਸਪੈਸ਼ਲ ਆ, ਤੁਸੀਂ ਵੇਖੋ ਵੇਲ ਵੂਲ ਦੀ ਵੀ ਪੂਰੀ ਲੰਬੀ ਆ, ਕੱਦ ਕੁੱਦ ਵੀ ਕਾਫੀ ਵੱਡਾ ਚੋਖਾ ਕੱਦ ਆ। ਸੂਸਵਾ ਦੇ ਵਿੱਚ ਨਾਰਮਲੀ ਤੁਸੀਂ ਮੰਨ ਲਿਓ, ਠੀਕ ਹੈ ਜੀ। ਮਾਰਨਿੰਗ ਅੱਜ ਸੂਈ ਆ, ਜੇਰ ਜੂਰ ਪਾਤੀ ਸੀਗੀ ਪ੍ਰੋਪਰ। ਬਾਕੀ ਥਣ ਥੁਣ ਪੂਰਾ ਗੋਲ ਆ, ਠੀਕ ਹੈ ਜੀ। ਚਾਰੇ ਥਣਾਂ ਦਾ ਵੰਡ ਵੁੰਡ ਤੁਸੀਂ ਆ ਵੇਖੋ।
ਇਹ ਵੀ ਵੱਛੀ ਨੂੰ ਜਗਾ ਕੇ ਤਿੰਨ ਕਿਲੋ ਚੋਈ, ਬੜੀ ਚੋਣ ਚਾਣ ਨਿਕਲੀ ਆ, ਤੇ ਫਿਰ ਬਣੀ ਵੇਖੋ ਕਿੰਨੀ ਨਿੱਗਰ ਕੁੜੀ ਦੀ,
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ। ਸੋ ਥਣਾਂ ਥੁਣਾਂ ਦੀ ਸਫਾਈ ਆ ਪੂਰੀ, ਠੀਕ ਹੈ ਜੀ।
ਬਹੁਤ ਹੀ ਚੋਣ ਵੀਰ ਜੀ ਬੜੀ ਮੋਟੀ ਧਾਰ, ਜਿੱਦਾਂ ਮੋਟਾ ਸਾਰੇ ਏਡੀ ਮੋਟੀ ਧਾਰ ਪੈਂਦੀ ਹੈ।
ਆ ਗਰਲ ਗਰਲੀ ਆਉਂਦੀ ਆ।
ਹਾਂਜੀ ਹਾਂਜੀ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ, ਠੰਡੀ ਪੂਰੀ ਫੁੱਲ।
ਠੀਕ ਆ ਜੀ।
ਹਾਂਜੀ,
ਤੇ ਸਤਨਾਮ ਬਾਈ, ਕੋਈ ਤਿੰਨ ਕੁ ਕਿਲੋ ਤੁਸੀਂ ਦੱਸਿਆ ਵੀ ਦੋ ਢਾਈ ਤਿੰਨ ਕਿਲੋ ਚੋਇਆ।
ਉਹ ਵੱਛੀ ਨੂੰ ਜਗਾ ਕੇ ਚੋਇਆ ਜੀ।
ਅੱਛਾ ਜੀ। ਬਾਕੀ
ਹਾਂਜੀ, ਇਹ ਨਾ ਜਦੋਂ ਬਹਿੰਦੀ ਵਗੀ ਜਾਂਦੀ ਤੇ ਪੋਲੀ ਕਰਕੇ ਨਾ, ਤੇ ਫਿਰ ਮੈਂ ਥੋੜੀ ਸਾਫ਼ ਕਰਤੀ ਨਾਲ ਜੇ ਬਹੁਤ ਹੀ ਵਧੀਆ ਚਵਾਈ ਦਾ ਵੀ ਜੀ, ਮਤਲਬ ਜਿਹੜਾ ਡੰਗਰ ਸੋਇਆ ਵਾ ਉਹ ਚੋਣ ਇੱਕ ਨੰਬਰ ਦਾ ਹੋਊਗਾ, ਗੱਭਣ ਉਹ ਤਿੱਪਣ ਦੀ ਵੀ ਆਪਣੀ ਫੁੱਲ ਮਤਲਬ ਗਰੰਟੀ ਹੋਊਗੀ।
ਐ ਖਰੀ ਆ ਬਿਲਕੁਲ ਚੋਣ ਚਾਣ।
ਇਹ ਨਹੀਂ ਕੋਈ ਭੈਣ ਭਰਾ ਸੌਦਾ ਕਰੂਗਾ ਤੇ ਮੁੜ ਕੇ ਤਿੱਪ ਕੇ ਮਤਲਬ ਕੋਈ ਉਹ ਗੱਲ ਨਹੀਂ ਹੁੰਦੀ।
ਠੀਕ ਹੈ ਜੀ। ਆਹ ਬਿਲਕੁਲ ਬਿਲਕੁਲ ਜੀ।
ਪੂਰੀਆਂ ਮਹਾਰਾਜ ਦੀ ਕਿਰਪਾ ਨਾਲ ਰੱਬ ਡਰ ਕੇ ਨੇ ਪੂਰੀਆਂ ਫੁੱਲ ਤਸੱਲੀਆਂ ਹੈਗੀਆਂ।
ਲਓ ਵੀ ਦੋਸਤੋ, ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਗੀ, ਕਿਉਂਕਿ ਵਪਾਰ ਦਾ ਕੰਮ ਆ ਤੇ ਸਾਰੇ ਭੈਣ ਭਰਾ ਦੇਖਣ ਵਾਲਿਆਂ ਨੂੰ ਚੀਜ਼ ਦੇਣੀ ਹੁੰਦੀ ਆ, ਤੇ ਕੋਈ ਮਾੜਾ ਪਸ਼ੂ ਨਹੀਂ ਵੈਸੇ ਦਿੱਤਾ ਜਾਂਦਾ।
ਹਾਂਜੀ
ਫਿਰ ਵੀ ਕਿਸੇ ਵੀਰ ਨੇ ਆਪਦੀ ਚੋ ਕੇ ਵੇਖਣੀ ਆ, ਸੋਇਆ ਪਸ਼ੂ ਬੇਸ਼ੱਕ ਕੋਈ ਬੇਧੜਕ ਤੁਸੀਂ ਦੋ ਡੰਗ ਚੋ ਸਕਦੇ ਜੇ। ਵੀ ਜਿੱਡਾ ਹੀ ਮੋਟਾ ਥਣ ਓਡੀ ਮੋਟੀ ਚਵਾਈ ਆ, ਠੀਕ ਆ।
ਹਾਂਜੀ, ਨਿੱਗਰ ਚੱਡਾ ਵੇਖੋ ਪੱਟਾਂ ਦੇ ਵਿੱਚ।
ਤੇ ਥਣ ਭਾਂਡਾ ਪੂਰਾ ਨਿੱਗਰ ਆ, ਠੀਕ ਆ ਜੀ। ਕੰਪੈਕਟ ਜਿਹਾ ਅਡਰ, ਜਿੱਡਾ ਵੀ ਤੁਸੀਂ ਵੇਖੋਗੇ ਫੁੱਟਬਾਲ ਲੇਵਾ ਜਿੱਡਾ ਵੀ ਆ, ਬਿਲਕੁਲ ਨਿੱਗਰ ਲੇਵੇ ਦੇ ਵਿੱਚ। ਮਗਰ ਵੱਛੀ ਆ, ਵੱਛੀ ਬਹੁਤ ਸੋਹਣੀ ਆ ਨਸਲ ਬਰੀਡ ਦੇ ਵਿੱਚ।
ਹਾਂਜੀ,
ਲੈ ਵੀ ਵੀਰ ਸਤਨਾਮ, ਇਹਦੀ ਮੰਗ ਕੀ ਕਰਦੇ ਆ, ਕਿੱਥੋਂ ਤੱਕ ਦੇ ਦਾਂਗੇ?
ਮੁੱਲ ਦੇ ਵੀਰ ਜੀ ਇਹਦੇ ਵੱਛੀ ਦਾ ਭਾਵੇਂ ਸੱਠ ਪਾ ਲਈਏ, ਮੁੱਲ ਆਪਾਂ ਪਚਵੰਜਾ ਕਰਦੇ ਆ ਜੀ ਤੇ ਸਾਢੇ ਬਵੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਆ ਸਾਢੇ ਬਵੰਜਾ ਦੀ।
ਹਾਂ, ਸਾਢੇ ਬਵੰਜਾ ਦੇ ਦਾਂਗੇ।
ਠੀਕ ਹੈ ਜੀ।
ਵੱਛੀ ਪਚਵੰਜਾ ਛਪੰਜਾ ਹਜ਼ਾਰ ਦੀ ਭਾਵੇਂ ਵੇਚ ਲਈ, ਵੱਡੀ ਆ, ਆਪਾਂ ਵੇਚੀਆਂ ਵੀ ਇਹਦੇ ਨਾਲ ਦੀਆਂ, ਪਰ ਨਹੀਂ ਆਪਾਂ ਰੋਕਣਾ, ਜਿੱਦਾਂ ਮਾਲ ਲਿਆ ਉਸੇ ਹਿਸਾਬ ਨਾਲ ਮਾਲ ਵੇਚਾਂਗੇ।
ਆਹ ਲਓ ਵੀ ਦੋਸਤੋ, ਜਿਹੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਆ। ਕੱਦ ਇਹਦਾ ਵੀ ਫੁੱਲ ਆ ਵੱਡਾ, ਠੀਕ ਆ ਜੀ, ਵਜਨ ਵੁਜਨ ਪੂਰਾ।
ਹਾਂਜੀ
ਸੋ ਸੂਸਵਾ ਦੇ ਵਿੱਚ ਇੱਕ ਵਾਰੀ ਆਈ ਆ, ਮਗਰ ਬੱਚੀ ਆ, ਬਵੰਜਾ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ। ਕਿਉਂਕਿ ਜਿਹੋ ਜਿਹਾ ਗਾਹਕ ਦੋਸਤੋ, ਹਰ ਕੋਈ ਗਾਹਕ ਅੱਸੀ ਪਚਾਸੀ ਲਾਉਣ ਵਾਲਾ ਵੀ ਨਹੀਂ ਹੈਗਾ।
ਹਾਂਜੀ।
ਬਾਕੀ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ, ਬਵੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ। ਕਾਫੀ ਖੂਬਸੂਰਤ ਚੰਗੀ ਕੁਆਲਿਟੀ ਆ। ਲੈ ਵੀ ਵੀਰ ਸਤਨਾਮ, ਅੱਗੇ ਆ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ ਗੱਬਣ, ਤਿਆਰੀ ਵਾਲੀ ਇਹ ਵੀ ਹੈ।
ਇਹ ਵੀਰ ਜੀ ਗੱਭਣ ਹੈ ਜੀ, ਦੂ- ਦੂਜੇ ਸੂਏ ਵਾਸਤੇ। ਅਹ ਦਿਨ ਵੀ ਜਿਹਨੇ ਪੰਜ ਛੇ ਲੈ ਹੀ ਜਾਣੇ। ਕੱਲ ਦੀ ਵੱਛੀ ਆਈ, ਉਹ ਦਾਣਾ ਜਰਾ ਗਵਾਵਾ ਆਈ, ਮੇਰੇ ਕੋਲ ਆ ਕੇ ਥੋੜਾ ਚੜਾ ਜੇ ਗਈ, ਉਹ ਪ੍ਰੇਮ ਬਣਾ ਗਈ।
ਠੀਕ ਹੈ ਜੀ। ਹੂੰ ਹੂੰ ਬਲਕਿ ਜੀ ਧਰ ਗਈ ਤੇ ਦੋ ਮੈਨੂੰ ਲੱਗਦਾ ਕਈ ਨਾ ਪਸ਼ੂ ਵੱਧ ਵੀ ਲੈ ਲੈ ਜਾਂਦਾ ਸਮਾਂ।
ਹਾਂ, ਹੋਰ ਹਾਂ ਵੇਖੋ ਹਫਤਾ ਭਾਵੇਂ ਲੈ ਜੇ, ਤੇ ਮਤਲਬ ਉਹਨਾਂ ਦੇ ਕਹਿਣ ਮੁਤਾਬਕ ਤਾਂ ਪੰਜ ਛੇ ਦਿਨ ਹੈਗੇ।
ਆ ਹਾਂ ਲਓ ਦੋਸਤੋ,
ਉਹ ਕੱਲ ਵਾਹਵਾ ਹਾਰੀ ਇੰਨੀ ਮਤਲਬ ਬੜੀ ਸਬਾਬ ਦੀ ਸੀ,
ਲਓ ਦੋਸਤੋ ਦੋ ਸਿਚੁਏਸ਼ਨ ਹੁੰਦੀਆਂ ਵੈਸੇ। ਪਸ਼ੂ ਨੇ ਆਪਦੇ ਜਿੰਨੇ ਦਿਨ ਪੂਰੇ ਕਰਕੇ ਸੂਣਾ ਹੁੰਦਾ। ਕਈ ਵਾਰ ਨਵੀਂ ਥਾਂ ਤੇ ਜਾ ਕੇ ਪਸ਼ੂ ਮੰਨ ਲਾ ਵੀ ਘਟ ਕੇ ਵੀ ਸੂ ਪੈਂਦਾ, ਕਈ ਵਾਰ ਵੱਧ ਕੇ ਵੀ ਸੂ ਪੈਂਦਾ। ਕਈ ਵਾਰ ਦੋ ਚਾਰ ਦਿਨ ਉਮੀਦ ਹੁੰਦੀ ਹੈ ਵੀ ਜਿਸ ਕਿੱਲੇ ਤੇ ਪਸ਼ੂ ਟਿਕਿਆ ਟਿਕਾਇਆ ਵੀ ਉਸੇ ਟਾਈਮ ਹੀ ਸੂ ਪੈਂਦਾ। ਜਦੋਂ ਨਵੀਂ ਥਾਂ ਤੇ ਜਾਵੇ ਕਈ ਵਾਰ ਪਸ਼ੂ ਜੀ ਧਰ ਜੇ ਤੇ ਦੋ ਚਾਰ ਦਿਨ ਵੱਧ ਵੀ ਲੈ ਕੇ ਜਾ ਸਕਦਾ, ਕਈ ਵਾਰ ਪੂਰੇ ਦਿਨਾਂ ਤੋਂ ਪਹਿਲਾਂ ਵੀ ਸੂ ਸਕਦਾ, ਠੀਕ ਹੈ ਜੀ। ਤੇ ਫਿਲਹਾਲ ਤੁਸੀਂ ਵੇਖੋ ਢਿੱਲ ਢੁੱਲ ਬੜੀ ਆ, ਕ੍ਰੋਸ ਪਾਣੇ ਸਵੈੜ ਦੇ ਵਿੱਚ ਆ। ਬਾਕੀ ਚੌੜੀ ਬਿਲਕੁਲ ਮੱਝਾਂ ਵਾਂਗੂ ਆ, ਚੌੜਾ ਪਿੱਠ ਪੁੜਾ, ਠੀਕ ਹੈ ਜੀ। ਸੋ ਸਫਾਈਆਂ ਸੁਫਾਈਆਂ ਬਹੁਤ ਆ, ਢਿੱਲਾਂ ਬਹੁਤ ਜ਼ਿਆਦੀਆਂ ਨੇ।
ਬਹੁਤ ਜ਼ਿਆਦਾ ਵੀਰ ਜੀ ਵੱਛੀ ਚੰਗੀ ਬਣੂ ਵੀ ਬੜੀ ਕਰਮ।
ਆਹ ਦੇਖੋ ਅਜੇ ਦਿਨ ਕਰਮ ਵਾਲੀ ਲੈ ਜਾਊ ਸਹੀ ਅਜੇ ਹਫਤਾ।
ਹਾਂਜੀ, ਇਹ ਲੈਣੇ। ਹਾਂਜੀ, ਬਾਕੀ ਅੱਖਰ ਉੱਖਰ ਵੱਛੀ ਦੇ ਬੜੇ ਚੰਗੇ, ਪੁੱਠਾ ਪੱਠਾ ਵੇਖੋ ਕਿੱਡਾ ਸੋਹਣਾ ਲੱਗਾ।
ਹਾਂ ਮੈਂ ਅੱਗੇ ਦੱਸਦਾ ਵੀ ਜਿਵੇਂ ਮੱਝਾਂ ਝੋਟੀਆਂ ਦਾ ਪੁੱਠਾ, ਚੌੜੇ ਪਿੱਠ ਪੁੜੇ ਦੇ ਵਿੱਚ।
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਚਲੋ ਮਾਲ ਤੇ ਵੇਚੀਦਾ, ਐਰ ਕੀ ਆਪਦੀ ਵੱਲੋਂ ਪੂਰਾ ਤਸੱਲੀਆਂ ਕਰ- ਕਰਕੇ ਲਈਆਂ, ਵੱਡਾ ਹੀ ਮਾਲ ਲਿਆ ਜੀ।
ਹਾਂ
ਜਦੋਂ ਗਾੜੀ ਭੈਣ ਭਰਾ ਪੈਸੇ ਲਾਉਣੇ, ਦੁੱਧ ਵਾਲਾ ਮਾਲ ਹੋਵੇ ਫਿਰ ਫਾਇਦਾ ਹੋਇਆ।
ਸਹੀ ਆ, ਸਹੀ ਆ।
ਹਾਂਜੀ,
ਲਓ ਵੀ ਭਰਾਵੋ, ਵੈੜ ਇਹ ਵੀ ਚੰਗੀ ਆ ਸਪੈਸ਼ਲ। ਇੱਕ ਵਾਰੀ ਥੋੜਾ ਤੁਹਾਨੂੰ ਥਣੋਂ ਆਪਾਂ ਨੇੜਿਓਂ ਦਿਖਾਈਏ। ਆ ਦੇਖੋ ਜੀ,
ਤੇ ਬੂਥੀਆਂ ਬਾਥੀਆਂ ਬੜੀਆਂ ਸੋਹਣੀਆਂ, ਛੋਟੇ ਛੋਟੇ ਕੰਨ ਲੱਗੇ, ਛੋਟੇ ਛੋਟੇ ਬੂਥੇ,
ਆਹ ਲਓ ਜੀ,
ਤੇ ਸੀਲ ਬਹੁਤ ਜ਼ਿਆਦੀ।
ਆਹ ਦੇਖੋ, ਠੀਕ ਹੈ। ਸੋ ਧੀਰੀਆਂ ਪੂਰੀਆਂ ਠੰਡੀਆਂ ਧੀਰੀਆਂ ਨੇ, ਜਿੱਦਾਂ ਮਰਜ਼ੀ ਕੋਈ ਵੀਰ ਹੱਥ ਲਾਈ ਚੱਲੇ ਥੱਲਿਓਂ, ਠੀਕ ਹੈ ਜੀ, ਹਵਾਨਾ ਲੇਵਾ ਚੈੱਕ ਕਰੀ ਚੱਲੇ।
ਹਾਂਜੀ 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 ਹਾਂਜੀ
ਲੈ ਵੀ ਵੀਰ ਸਤਨਾਮ, ਇਹ ਗੱਭਣ ਆ, ਚਲੋ ਪੰਜ ਸੱਤ ਕੁ ਦਿਨ ਹਜੇ ਲੈਂਦੀ ਆ।
ਹਾਂਜੀ ਵੀਰ ਜੀ, ਵੱਛੀ ਤੇ ਆ ਪਝੱਤਰ ਹਜ਼ਾਰ ਦੀ ਜੀ।
ਆਪਾਂ ਅੱਜ ਕਿੰਨੇ ਦੀ ਦੇ ਦੇਣੀ ਆ?
ਵੇਖੋ, ਪਰ ਇਹਨਾਂ ਨੂੰ ਭੈਣ ਭਰਾ ਜਿਹੜੇ ਦੋ ਚਾਰ ਦਿਨ ਸਾਹਮਣੇ ਪੈਣੀ ਹਫਤਾ, ਆਪਾਂ ਇਹਦਾ ਮਤਲਬ ਜਿਹੜੇ ਫਿਕਸ ਰੇਟ ਹੀ ਹੋਊਗਾ ਜੀ, ਦੋ ਛੱਡ ਦਾਂਗੇ ਸੱਤਰ ਤੋਂ।
ਹਾਂਜੀ, ਹਾਂ
ਵੱਛੀ ਪਝੱਤਰ ਹਜ਼ਾਰ ਦੀ, ਇਹੋ ਜਿਹੜੀ ਦਿਨ ਹੱਥ ਸਾਹਮਣੇ ਪੈਣੀ ਜੀ, ਹਾਰ ਦੀ ਦੇ ਕੋਈ ਗੱਲ ਨਹੀਂ।
ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ। ਹੂੰ ਲਓ ਅੱਜ ਦੋਸਤੋ ਅਠਾਹਠ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ।
ਜਿਆਦੀ ਚੰਗੀ ਵੱਛੀ, ਬਹੁਤ ਜ਼ਿਆਦੀ ਚੰਗੀ ਆ।
ਬਾਕੀ ਆ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਝੋਲ ਝਾਲ ਚੈੱਕ ਕਰੋ, ਢਿੱਲਾਂ ਢੋਲਾਂ ਬਹੁਤ ਜ਼ਿਆਦੀਆਂ ਵਿਖਾਲੇ ਦੇ ਵਿੱਚ,
ਹਾਂ, ਇਸ ਬਣੂ ਫਿਕਸ ਹੀ ਬਣੂ ਸਾਰੀ।
ਠੀਕ ਆ। ਥਣ ਵੀ ਬਹੁਤ ਕਹਿਰ ਦਾ ਲੱਗਾ, ਠੀਕ ਆ ਜੀ, ਬਿਲਕੁਲ ਨੋਕ ਵਾਲਾ ਥਣ, ਕਲਮੀ ਥਣ।
ਸੋ ਅੱਜ ਅਠਾਹਠ ਹਜ਼ਾਰ ਦੀ ਮਿਲ ਜੂਗੀ, ਅਠਾਹਠ ਹਜ਼ਾਰ ਦੀ। ਸੋ ਵੈੜ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਪਸੰਦ ਆਊਗੀ। ਲੈ ਵੀ ਵੀਰ ਸਤਨਾਮ, ਅੱਗੇ ਪੰਜਵੇਂ ਨੰਬਰ ਤੇ ਆਪਣੇ ਕੋਲ ਜਿਹੜੀ ਆ ਤੋਕੜ ਗੱਭਣ ਆ ਗਈ।
ਇਹ ਹਾਂਜੀ, ਇਹ ਕ੍ਰੋਸ ਆ ਜੀ।
ਅੱਛਾ,
ਤੇ ਇਹ ਵੀਰ ਜੀ ਇਹਦੇ ਤੀਜੇ ਸੂਏ ਵਾਸਤੇ ਗਾਂ ਗੱਭਣ ਆ ਪੰਜਾਂ ਮਹੀਨਿਆਂ ਦੀ।
ਆ ਆ
ਇਹਦੇ ਕੋਲ ਛੇ ਸਾਢੇ ਛੇ ਕਿਲੋ ਦੁੱਧ ਜੀ, ਤੇ ਇਸ ਤਰ੍ਹਾਂ ਮਿਲਦੀ ਜੀ।
ਛੇ ਸਾਢੇ ਛੇ। ਹੂੰ
ਹਾਂਜੀ, ਕੋਈ ਨੀ ਭਾਵੇਂ ਮੰਗਾ ਪਾ ਲਓ ਭਾਵੇਂ ਨਾ, ਕੋਈ ਪਰਵਾਹ ਨਹੀਂ।
ਲਓ ਜੀ, ਲਓ ਦੋਸਤੋ, ਛੇ ਸਾਢੇ ਛੇ ਮਹੀਨਿਆਂ ਦੀ ਅੱਗੇ ਗੱਭਣ ਵੀ ਆ,
ਹਾਂ, ਵਜਨ ਲੋਡ ਬੜਾ। ਨਹੀਂ, ਛੇ ਸਾਢੇ ਛੇ ਕਿਲੋ ਦੁੱਧ ਪੰਜਾਂ ਮਹੀਨੇ ਗੱਭਣ।
ਪੰਜਾਂ ਦੀ ਗੱਭਣ, ਸਾਢੇ ਛੇ ਕਿਲੋ ਦੁੱਧ।
ਹਾਂਜੀ ਹਾਂਜੀ।
ਲਓ ਜੀ, ਪੰਜਾਂ ਮਹੀਨਿਆਂ ਦੀ ਗੱਭਣ ਆ ਦੋਸਤੋ, ਸਾਢੇ ਛੇ ਕਿਲੋ ਦੁੱਧ। ਬਾਕੀ ਚਾਰੇ ਥਣ ਵਰਦੇ ਪੁਰਦੇ ਪੂਰੇ।
ਐ ਵੀਰ ਜੀ ਗੱਲਾਂ ਹੀ ਛੱਡ ਦੋ, ਇੱਕ ਬਹੁਤ ਮੋਟੀ ਚਵਾਈ ਲੱਗੀ।
ਠੀਕ ਹੈ ਜੀ।
ਹਾਂਜੀ,
ਤੇ ਸੂਆ ਵੀਰ ਸਤਨਾਮ ਤੀਜੇ ਲਈ ਗੱਭਣ ਕੇ ਤੀਜਾ ਗਾਂ ਸੂਗੀ?
ਤੇ ਤੀਜੇ ਸੂਏ ਜੀ ਗਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਤੀਜਾ ਅੱਗੇ ਜਿਹੜਾ ਨੈਕਸਟ ਲੈਕਟੇਸ਼ਨ ਉਹ ਤੀਜਾ ਸੂਆ ਸੂਗੀ, ਹੁਣ ਦੂਜੇ ਸੂਏ ਦੇ ਵਿੱਚ ਚੱਲ ਰਹੀ ਆ। ਤੇ ਛੇ ਸਾਢੇ ਛੇ ਕਿਲੋ ਦੁੱਧ ਇਸ ਵਕਤ ਚਵਾ ਰਹੀ ਹੈ ਦੋਵੇਂ ਟਾਈਮ, ਤੇ ਪੰਜ ਕੁ ਮੰਥ ਦੀ, ਸਾਢੇ ਪੰਜ ਮਹੀਨਿਆਂ ਦੀ ਜਿਹੜੀ ਇਹ ਗੱਭਣ ਆ, ਚੈੱਕ ਪਾਸ ਆ। ਸੋ ਕੋਈ ਵੀਰ ਇਸ ਸਟੇਜ ਦੇ ਉੱਪਰ, ਚਾਹੇ ਤਿੰਨ ਮਹੀਨਿਆਂ ਵਾਲੀ ਸਟੇਜ ਦੇ ਉੱਪਰ ਆਪਣਾ ਡਾਕਟਰ ਨਾਲ ਲਿਆ ਕੇ ਤੁਸੀਂ ਚੈੱਕ ਕਰਵਾ ਸਕਦੇ ਜੇ।
ਨਾ ਪੰਗੇ ਲੈ, ਮੈਂ ਢਿੱਲੀ ਕਰ ਲਾਂ ਥੋੜੀ ਲਾਗੇ ਲਾ ਕੇ।
ਰੰਗ ਪ੍ਰਿੰਟ ਬਿਲਕੁਲ ਬਲੈਕ ਆ, ਠੀਕ ਆ ਜੀ, ਬਲੈਕ ਆ। ਕੁਝ ਕੁ ਹਵਾਨੇ ਦੇਵੇ ਤੇ ਨੀਚੇ ਥੱਲੇ ਵਾਲੇ ਪਾਸੇ ਤੁਹਾਨੂੰ ਸਪੋਰਟ ਨਜ਼ਰ ਆਉਣਗੇ, ਬਿਲਕੁਲ ਵਾਈਟ। ਵੈਸੇ ਥਣ ਜਿਹੜੇ ਚਾਰ ਆ, ਚਾਰੇ ਵਰਦੇ ਵੁਰਦੇ ਪੂਰੇ ਤਸੱਲੀ ਬਖਸ਼ ਆ, ਤੇ ਹੈ ਪੂਰੀ ਨਿੱਗਰ ਆ ਪਿੰਡੇ ਦੀ, ਪੂਰੀ ਨਿੱਗਰ ਆ ਪਿੰਡੇ ਦੀ।
ਪੂਰੀ ਨਿਕਲ ਜੀ। ਦੁੱਧ ਹੀ ਵੇਖੋ ਜਿਹਨਾਂ ਲਈ ਦੁੱਧ ਹੀ ਬੜੀ ਕਰਨ ਨਹੀਂ, ਵੀਹ ਬਾਈ ਕਿਲੋ ਦੁੱਧ ਚੋਂਦੇ ਨੇ।
ਹੂੰ
ਹਾਂਜੀ,
ਬਾਕੀ ਵੀਰ ਸਤਨਾਮ, ਆਪਣੇ ਕੋਲ ਆਈ ਨੂੰ ਇਹਨੂੰ ਕਿੰਨਾ ਕੁ ਸਮਾਂ ਹੋ ਗਿਆ?
ਆਪਣੇ ਤਾਂ ਤੁਹਾਨੂੰ ਵੀਰ ਜੀ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨੇ ਦਿਨ ਹੋ ਗਏ ਹੋਣੇ।
ਹਾਂ ਆ ਪਰਸੋਂ ਤਾਂ ਨਹੀਂ ਹੈਗੀ ਸੀ ਇਹ, ਨਵੀਂ ਆਈ ਫਿਰ ਤੇ।
ਪਰਸੋਂ ਮੇਰਾ ਵੀਡੀਓ ਪਈ। ਹਾਂਜੀ ਨਾ ਹਾਂਜੀ ਹਾਂਜੀ
ਤੇ ਆਪਾਂ ਕੋਈ ਦੋ ਚਾਰ ਟੰਗ ਚਲੋ ਚੋਲੀ ਆ, ਤੇ ਰਿਜ਼ਲਟ ਕੀ ਨਿਕਲਿਆ ਫਿਰ?
ਹਾਂਜੀ ਹਾਂਜੀ। ਰਿਜ਼ਲਟ ਵੀ ਜੀ ਬਹੁਤ ਚਵਾਈ ਇੱਕ ਨੰਬਰ ਦੀ ਹੋਊਗੀ, ਇਤਨਾ ਮਿਲੂਗੀ ਕੋਈ ਲਲਚਾ ਨਹੀਂ ਇਹਨੂੰ, ਥਾਪੀ ਮਾਰ ਕੇ ਬਹਿ ਚਲੋ ਬਸ।
ਹਾਂ ਹਾਂ ਠੀਕ ਆ ਜੀ।
ਹਾਂਜੀ
ਤੇ ਅੱਛਾ ਵੀਰ ਸਤਨਾਮ, ਤੋਕੜ ਗੱਭਣ, ਚੱਲ ਸਮਾਂ ਵੀ ਤਕਰੀਬਨ ਅੱਧਿਓਂ ਜ਼ਿਆਦਾ ਖਿੱਚ ਕੇ ਲੈ ਗਈ ਆ, ਤੇ ਦੁੱਧ ਵੀ ਤਕਰੀਬਨ ਚਲੋ ਜਲ ਪਾਣੀ ਚਾਹ ਪਾਣੀ ਬਣਾਉਣ ਜੋਗਾ ਸੋਹਣਾ।
ਹਾਂਜੀ ਹਾਂਜੀ, ਟੱਪ ਗਈ। ਹਾਂਜੀ, ਦੁੱਧ ਵੀ ਜੀ ਦੇਈ ਜਾਣਾ ਵਜਨ ਵਾਲੀ ਆ, ਬਾਕੀ ਠੰਡੀ ਦੁੱਧ ਨਹੀਂ ਦੇਈ ਜਾਣਾ ਜੀ।
ਤੇ ਅੱਜ ਆਪਾਂ ਲੈ ਦੇ ਕੀ ਕਰਦੇ ਇਹਦਾ?
ਮਾਲ ਤੇ ਵੀਰ ਜੀ ਪੈਂਤੀ ਹਜ਼ਾਰ ਦਾ ਜਿੰਨਾ ਵਜਨ ਆ, ਭਾਵੇਂ ਅਠੱਤੀ ਮੰਗ ਲਈਏ, ਪਰ ਆਪਾਂ ਉਹ ਕੰਮ ਨਹੀਂਗਾ।
ਹਾਂਜੀ, ਹਾਂ ਹਾਂ
ਜੈਸ ਨੂੰ ਜਿਹੜੀ ਨਾ ਬੱਤੀ ਹਜ਼ਾਰ ਦੀ ਦੇ ਦਾਂਗੇ, ਜਿਹਦੇ ਚੋਂ ਮਤਲਬ ਛੋੜ ਹੋਊ ਖੁਸ਼ੀ ਨਾਲ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਚੋਂ। ਠੀਕ ਆ ਜੀ।
ਹਾਂਜੀ, ਹੈ ਪੈਂਤੀ ਛੱਤੀ ਦਾ ਮਾਲ ਜਿਹੜੀ ਗੱਲ, ਪਰ ਆਪਾਂ ਉਹ ਕੰਮ ਨਹੀਂ।
ਲਓ ਵੀ ਦੋਸਤੋ, ਬੱਤੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਸੋ ਵੈੜ ਤੁਸੀਂ ਵੇਖ ਲਈ ਆ।
ਚੱਡਾ ਹੁਣੀ ਸੱਜਾ ਹਾਲੇ ਦੇਖੋ, ਮਤਲਬ ਟਾਈਮ ਹੈਗਾ ਨਾ, ਜਿਹਨੇ ਸੱਜਣਾ ਗਾਈ ਵਾਂਗੂ ਚੱਡਾ ਪਾਉਂਦੀਗਾ।
ਹਾਂ ਲਓ ਵੀ, ਬਾਕੀ ਸੁੰਦੀ ਬੜੀ ਰੁੱਤ ਚ ਹੈ ਜਾ ਕੇ।
ਹਾਂਜੀ, ਟਿਕਾਣੇ ਬਾਹਰ ਹਜ਼ਾਰ ਦੇ ਪਿਛਲੇ ਸੂਏ ਬੰਦਾ ਮਾਸਟਰ ਜਦੋਂ ਆਪਾਂ ਲਈ ਆ, ਇੱਕੋ ਡੰਗਰ ਰੱਖਦਾ ਤੇ ਉਹਨੇ ਫੇਰ ਸੱਜਰ ਲੈ ਲਈ ਦੇ ਕੱਤੀ।
ਆਹ ਠੀਕ ਹੈ। ਸੱਜਰ ਦਾ ਦੁੱਧ ਦੁੱਧ ਕਿੰਨਾ ਸੀ ਪੁੱਛਿਆ ਕੁਛ ਥੋੜਾ ਬਹੁਤਾ?
ਆਹ ਵੀਹ ਕਿਲੋ ਵੀਹ ਕਿਲੋ ਨੇ ਦੋ ਚੋਂਦੇ ਨੇ, ਬਾਹਠ ਹਜ਼ਾਰ ਦੀ ਲਈ ਉਹਨਾਂ ਨੇ।
ਵੀਹ ਕਿਲੋ। ਠੀਕ ਹੈ, ਠੀਕ।
ਹਾਂਜੀ
ਲਓ ਦੋਸਤੋ, ਜਿਵੇਂ ਪੰਜਾਂ ਸਾਢੇ ਪੰਜਾਂ ਮਹੀਨੇ ਦੀ ਸੂਈ ਆ, ਅਜੇ ਵੀ ਤਕਰੀਬਨ ਸਾਢੇ ਕੁ ਛੇ ਕਿਲੋ ਦੁੱਧ ਆ, ਤੇ ਸੱਜਰ ਨੇ ਬਿਲਕੁਲ ਵੀਹ ਕਿਲੋ ਦੁੱਧ ਚਵਾਇਆ ਸੀ ਤਕਰੀਬਨ। ਚਲੋ ਸੂਈ ਨੂੰ ਵੀ ਆਪਾਂ ਮੰਨਦੇ ਆ ਵੀ ਸੱਤ ਨਹੀਂ ਤੇ ਅੱਠ ਮਹੀਨੇ ਹੋ ਗਏ ਹੁਣ, ਕਿਉਂਕਿ ਢਾਈਆਂ ਤਿੰਨਾਂ ਮਹੀਨਿਆਂ ਬਾਅਦ ਸੌਰੀ ਹੋਊਗੀ।
ਹਾਂਜੀ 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 ਹਾਂਜੀ
ਇਹ ਦੋਸਤੋ ਇਨਫੋਰਮੇਸ਼ਨ ਇਸ ਵੈੜ ਦੀ। ਇਸ ਤੋਂ ਬਾਅਦ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ, ਮੋਰਾ ਬਰੀਡ ਦੇ ਵਿੱਚ ਝੋਟੀਆਂ ਨੇ।
ਹਾਂਜੀ।
ਲੈ ਵੀ ਵੀਰ ਸਤਨਾਮ, ਜਿਹੜੀ ਆਹ ਮੱਝ ਇਹ ਕਿੰਨਵਾਂ ਸੂਆ?
ਇਹ ਵੀਰ ਜੀ ਮਤਲਬ ਘਰ ਵਾਲਿਆਂ ਦੇ ਕਹਿਣ ਮੁਤਾਬਕ ਬਿਲਕੁਲ ਮੈਂ ਦੂਜੇ ਸੂਏ ਆ, ਗਾੜੀ ਕੋਈ ਭੈਣ ਭਰਾ ਭਾਵੇਂ ਤੀਜੇ ਮੰਨ ਲਿਓ, ਉਦਾਂ ਉਹਨਾਂ ਨੇ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ।
ਅੱਛਾ ਜੀ, ਦੂਜਾ ਕਿਹਾ ਆਪਾਂ ਨੂੰ।
ਹਾਂਜੀ, ਉਹਨੇ ਵੀ ਮਤਲਬ ਖਾ ਘਰ ਦੀ ਝੋਟੀ ਸੀ ਉਹਨਾਂ ਦੀ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਸੂਈ ਨੂੰ ਹੋ ਗਏ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਬੱਚਾ ਮਗਰ ਨੇ।
ਕੱਟਾ ਮੰਗਰੇ ਦੀ
ਲਓ ਜੀ, ਮਗਰ ਕੱਟਾ, ਠੀਕ ਆ ਜੀ। ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਤੇ ਆ ਲਓ ਜੀ, ਮਗਰ ਦੇ ਕੱਟਾ।
ਐਨ ਕਿ
ਦੁੱਧ ਕਿੰਨਾ?
ਇਹ ਵੀ ਮੈਂ ਨਾ, ਹਾਂਜੀ, ਦੁੱਧ ਵੀਰ ਜੀ ਮੇਰੇ ਕੋਲ ਤੇਰਾਂ ਕਿਲੋ।
ਦੁੱਧ ਕਿੰਨਾ ਜੀ? ਦੁੱਧ ਤੇਰਾਂ।
ਹਾਂਜੀ, ਐ ਬੜੀ ਮੈਂ ਇਹਨੇ ਰਾਤ ਦੀ ਮੈਂ ਇਹਨੇ ਲੱਪਾ ਜਿਹਾ ਲਾ ਕੇ ਫੇਰ ਵਾਇਆ ਕੀਤਾ ਮਗਲੇ ਘਰ ਦਾ।
ਆ ਤੋਲਮਾ ਜਿਹੜਾ। ਹੂੰ ਹੂੰ ਹੂੰ
ਪਹਿਲਾਂ ਸਵੇਰ ਦੀ ਡਿੰਗੀ ਜਾਂਦੀ, ਹੁਣ ਮਾੜੀ ਚੁੱਪ ਕੀਤੀ।
ਠੀਕ ਆ।
ਆਹ ਕੱਟਾ ਜਿਹੜਾ ਸਿੰਗਲ ਸੁੰਗਲ ਹੱਡੀ ਦੀ ਮੈਂ ਬਹੁਤ ਜ਼ਿਆਦਾ ਚੰਗੀ
ਆ ਲਓ ਜੀ, ਇੱਕ ਵਾਰੀ ਹੋਰ ਤੋਰ ਦਿਆ ਜੀ, ਘੁਮਾ ਦਿਆ ਜੀ। ਲਓ ਦੋਸਤੋ, ਸ਼ਾਹੀ ਸ਼ੂਈ ਪੂਰੀ ਆ ਇਸ ਮਹਿ ਦੇ ਵਿੱਚ। ਵੈਸੇ ਦੂਜੇ ਸੂਬੇ ਮੰਨ ਕੇ ਵੀਰਾਂ ਦਾ ਵੀ ਕੋਈ ਸੌਦਾ ਕਰ ਲਿਓ, ਅੱਗੋਂ ਜਿੱਥੋਂ ਵੀ ਆਈ ਆ ਦੂਜਾ ਮੰਨ ਕੇ ਅੱਗੋਂ ਸੇਲ ਕੀਤੀ ਆ ਵੀ ਦੂਜੇ ਸੂਬੇ ਆ।
ਘਰ ਦੀ ਮੈਂ ਹੀ ਮਤਲਬ ਆਂਹਦਾ ਵੀ ਹੈ ਖਾਸ ਹੀ ਦੂਜੇ ਨੇ।
ਬਾਕੀ ਅੱਛਾ
ਚਲੋ ਗਾੜੀ ਕੋਈ ਆਪਾਂ ਆਪਣਾ ਭੈਣ ਭਰਾ ਭਾਵੇਂ ਦੂਜੇ ਨੂੰ ਮੰਨ ਲਏ, ਮੈਂ ਕੋਰੀ ਭਾਵੇਂ ਤੀਜੇ ਨੂੰ ਮੰਨ ਲਏ।
ਅੱਛਾ, ਤੇਰਾਂ ਕਿਲੋ ਹੈ ਨੈਟ। ਬਾਕੀ ਸਤਨਾਮ ਚੋਣ ਚਣਾ ਉਹ ਬਰਾਬਰ, ਕੋਈ ਸਾਈਡ ਸੂਟ ਦਾ ਉਨੀ ਕੀ?
ਬਿਲਕੁਲ ਜੀ, ਤੇਰਾਂ ਬਿਲਕੁਲ ਵੀ ਜੀ, ਇੱਕ ਡੋਕੇ ਦਾ ਵੀ ਫਰਕ ਨਹੀਂ, ਸਿਰਫ ਉਹ ਮਾਸਾ ਕੁ ਮਾਸ ਜਿਹਾ ਲਮਕਦਾ ਕਰਕੇ ਲੱਗਦਾ, ਕੋਈ ਨਹੀਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਚਵਾਈ ਮੈਨੂੰ ਬੜੀ ਖਾਸ ਲੱਗੀ। ਆਹ ਬੱਚਾ ਜੀ। ਹਾਂਜੀ,
ਲਓ ਦੋਸਤੋ, ਬੱਚਾ ਵੀ ਮਗਰ ਦਿਖਾ ਦਿੰਨੇ ਆ। ਸੋ ਚਵਾਈ ਚਵੂਈ ਇਸ ਮਹਿ ਦੀ ਸਪੈਸ਼ਲ ਤੇਰਾਂ ਕਿਲੋ ਦੁੱਧ ਆਹ ਕੱਟਾ, ਠੀਕ ਆ ਜੀ। ਸੋ ਬਾਰਾਂ ਤੇਰਾਂ ਬਾਰਾਂ ਤੇਰਾਂ ਦਿਨਾਂ ਦੀ ਕੋਈ ਜਿਹੜਾ ਦੋਸਤੋ ਐਸਟੀਮੇਟ ਵੀਰ ਲਾ ਲਿਓ ਸੂਈ ਆ। ਆਹ ਕੱਟਾ ਮਗਰ ਮੇਲ, ਠੀਕ ਆ।
ਕੌਣ ਇਹ ਨਾ
ਸੋ ਮੱਝ ਚੰਗੀ ਆ, ਤੇਰਾਂ ਕਿਲੋ ਦੁੱਧ ਖੁੱਲਾ ਡੁੱਲਾ ਇਸ ਮਹਿ ਦੇ ਥੱਲੇ। ਸੋ ਜਿੱਦਾਂ ਮਰਜ਼ੀ ਕੋਈ ਵੀਰ ਚੋ ਕੇ ਤਸੱਲੀ ਕਰ ਸਕਦਾ।
ਇਹ ਸਿੰਗਲ ਹੱਡੀ ਦੀ ਹੈ, ਪੂਛ ਪਾਛ ਦੇਖੋ ਐ ਪਤਲੀ ਚਮੜੀ ਮੈਂ ਕਾਗਜ਼ ਵਰਗੀ।
ਹੂੰ ਆ ਲਓ,
ਨਾਲ ਥੋੜਾ ਵੀਰ ਜੀ ਮੈਂ ਨਾ ਮਤਲਬ ਆਪਾਂ ਜ਼ਿਕਰ ਕਰਦੇ ਹਾਂ, ਮਤਲਬ ਜਿੱਦਾਂ ਘਰ ਵਾਲੇ ਕੇ ਜਾਈਦਾ, ਨਾਲ ਥੋੜਾ ਵੰਡ ਪਾ ਕੇ ਕੱਟਾ ਛੱਡ ਕੇ ਚੋਲੀ ਜੀ।
ਉਹ ਉਸੇ ਤਰ੍ਹਾਂ ਗਿੱਜੀ ਗੁੱਜੀ ਸੂਣ ਤੋਂ ਬਾਅਦ ਫਿਰ
ਹਾਂਜੀ ਹਾਂਜੀ, ਉਹ ਕਹਿੰਦੇ ਵੀ ਅਸੀਂ ਸਾਰੇ ਡੰਗਰਾਂ ਨੂੰ ਭਾੜਾ ਪਾ ਲੈਂਦੇ ਆਪਦੇ ਨੂੰ, ਤੇ ਨਾਲ ਹੀ ਮਤਲਬ ਥੋੜਾ ਪਾ ਕੇ ਚੁੱਕ ਚੱਕ ਜੋ ਵੀ ਆ ਤੇ ਬੱਚੇ।
ਆਹ ਆਹ ਨਾਲ ਹੀ ਬੱਚਾ ਛੱਡ ਦੇਣਾ।
ਹਾਂਜੀ ਹਾਂਜੀ,
ਅੱਛਾ ਸਤਨਾਮ ਵੀਰ, ਇਹ ਲੈਣ ਦੇਣ ਕੀ ਰਹੂਗਾ ਇਹਦਾ?
ਮੁੱਲ ਤੇ ਵੀਰ ਜੀ ਵੇਖੋ ਮੈਂ ਭਾਰੀ ਆ, ਭਾਵੇਂ ਇੱਕ ਪੰਦਰਾਂ ਕਰ ਲਈਏ, ਦਸ ਕਰ ਲਈਏ, ਮੁੱਲ ਆਪਾਂ ਮੈਂ ਤਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ, ਉਹ ਚ ਛੋੜ ਛਾੜ ਥੋੜੀ ਬਹੁਤੀ ਕਰਦਾ।
ਲਓ, ਸੋ ਪੂਰੀ ਵੱਡੀ ਝੋਟੀ ਹੈ ਦੋਸਤੋ, ਤੇਰਾਂ ਕਿਲੋ ਦੁੱਧ ਆ।
ਹਾਂਜੀ
ਤੇਰਾਂ ਕਿਲੋ ਦੁੱਧ ਬੇਸ਼ੱਕ ਕੋਈ ਵੀਰ ਰਸਾਈ ਬੇਨਾ ਕਰਕੇ ਜੋਕ ਕੇ ਬਾਕੀ ਪੈਸੇ ਫੇਰ ਦੇ ਸਕਦਾ।
ਹਾਂਜੀ, ਭਾਵੇਂ ਤਿੰਨ ਡੰਗ ਚਾਰ ਡੰਗ ਚੋਈ ਜਾਣ ਤੇ ਮਗਲੇ ਉਦਾਂ ਉਹਨਾਂ ਉਹ ਇਹ ਆਂਦੇ ਵੀ ਪਹਿਲੇ ਸੂਏ ਮੈਂ ਨੇ ਪੰਦਰਾਂ ਕਿਲੋ ਦੁੱਧ ਚਵਾਇਆ ਜੀ, ਐਰ ਕੀ ਟੱਪੂਗੀ, ਪਰ ਆਪਾਂ ਮੌਕੇ ਜਿੰਨਾ ਹੈਗਾ ਆਪਾਂ ਉਹ ਗੱਲ ਕਰਦੇ।
ਹਾਂ ਅੱਛਾ ਜੀ, ਬਿਲਕੁਲ
ਹਾਲੇ ਮੇਲਾ ਮੂਲਾ ਤੁਹਾਨੂੰ ਪਤਾ ਮਾਰਨਾ, ਇੱਕ ਗਰਮੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਸੋ ਦੁੱਧ ਖੁੱਲਾ ਦੁੱਧ ਆ ਤੇਰਾਂ ਕਿਲੋ, ਕਹਿਣ ਕਹਿੰਦਾ ਘਾਉਂਦੀਆਂ ਮੱਝਾਂ ਕਿਹਨਾਂ ਡੱਕੇ ਲਾ ਦਿੰਦੀਆਂ ਨੇ, ਠੀਕ ਆ ਜੀ। ਤੇ ਦੁੱਧ ਚੰਗਾ ਖਾਸਾ।
ਮੈਂ ਵੀਰ ਜੀ ਪੂਰੀ ਵੱਡੀ ਆ, ਚਲੋ ਇੰਨਾ ਥੋੜੀ ਜਿਹੀ ਮੈਂ ਮੇਰੇ ਕੋਲ ਆਈ ਕਰਕੇ ਨਾ ਪੱਠਾ ਟੱਕਾ ਨਹੀਂ ਚਾਚਾ ਖਾਦਾ, ਤੇ ਪੂਰਾ ਵਜਨ ਵਜਨ ਮੈਂ ਨਾ ਪੂਰਾ ਫੁੱਲ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਮੁੱਲ ਇਹ ਭਾਅ ਪੜਤਾ ਵਾ ਇਸ ਮਹਿ ਦਾ। ਇੱਕ ਹੋਰ ਨਗੀਨਾ ਤੁਹਾਨੂੰ ਦਿਖਾਉਣੇ ਆ, ਛੋਟੀ ਜੀ ਝੋਟੀ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣੀ ਝੋਟੀ ਆ, ਦੋਂਦੀ ਆ।
ਦੋ ਦੰਦ ਦਾ ਵੀਰ ਜੀ। ਹਾਂਜੀ,
ਲਓ ਜੀ, ਕੱਦ ਕਾਠੀ ਵੀ ਸੋਹਣੀ ਆ ਝੋਟੀ ਦੀ, ਦੋਂਦੀ ਕੱਟੀ ਆ ਦੋਸਤੋ, ਤੇ ਚੌੜੇ ਪਿੱਠ ਪੁੜੇ ਦੇ ਵਿੱਚ
ਪੁੱਠਾ ਪੱਠਾ ਵੇਖੋ ਕਿੱਡਾ ਸੋਹਣਾ ਲੱਗਾ, ਮਗਰੇ ਦੇ ਕੱਟੀ ਜੀ।
ਮਗਰ ਵੀ ਕੱਟੀ ਆ।
ਹਾਂਜੀ,
ਲਓ ਦੋਸਤੋ, ਮਗਰ ਇਹਦੇ ਕੱਟੀ ਆ ਫੀਮੇਲ ਕਾਫ। ਤੇ ਦਿਨਾਂ ਚ ਕਿੰਨੇ ਕੁ ਹੋ ਗਏ ਨੇ ਸੂਈ?
ਦਸ ਦਿਨ ਹੋ ਗਏ ਨੇ ਵੀਰ ਜੀ।
ਦਸਾਂ ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਫੀਮੇਲ ਕਾਫ।
ਹਾਂਜੀ,
ਆ ਲਓ, ਸੋ ਦਸਾਂ ਕੁ ਦਿਨਾਂ ਦੀ ਦੋਸਤੋ ਝੋਟੀ ਸੂਈ ਆ।
ਬਾਕੀ
ਤੇ ਹੁਣ ਦੁੱਧ ਇਸ ਵਕਤ ਸਤਨਾਮ ਕਿੰਨਾ?
ਦਸ ਕਿਲੋ ਵੀਰ ਜੀ ਦੁੱਧ ਹੋਊ ਤੁਹਾਡੇ ਕੋਲ।
ਦੁੱਧ ਵੀ ਦਸ ਕਿਲੋ ਆ।
ਹਾਂਜੀ, ਠੰਡੀ ਏਡੀ ਭਾਵੇਂ ਜਦੋਂ ਮਰਜ਼ੀ ਬੱਚਾ ਛੱਡ ਕੇ ਬਹਿ ਜਾਓ।
ਠੀਕ ਆ ਜੀ।
ਲਓ ਦੋਸਤੋ, ਦਸ ਕਿਲੋ ਦੁੱਧ ਆ ਕੱਟੀ ਦੇ ਥੱਲੇ, ਦੋਂਦੀ ਕੱਟੀ, ਚੌੜੇ ਪਿੱਠ ਪੁੜੇ ਦੇ ਵਿੱਚ, ਜਿੱਡਿਆ ਕੱਦ ਕਾਠ ਦੀ ਮਾਲਕ ਨਾਲ ਦੋਸਤੋ ਰਾਜੀ ਵੀ ਬਿਲਕੁਲ ਉਸੇ ਤਰ੍ਹਾਂ ਹੀ ਆ, ਠੀਕ ਆ। ਇੱਕ ਵਾਰੀ ਥੋੜਾ ਜਿਹਾ ਖਿਲਾਰ ਕੇ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਥਣ ਦੇ ਵਾ ਦਿਖਾਉਣੇ ਆ।
ਦਾਖਲਾ ਵਾਲੀ
ਸੋ ਸ਼ਕੀਨੀ ਸ਼ਕੂਨੀ ਚੈੱਕ ਕਰੋ ਕੱਟੀ ਦੀ, ਬਹੁਤ ਸੋਹਣੀ, ਛੋਟਾ ਸਿੰਗ, ਠੀਕ ਆ। ਆਹ ਦੇਖੋ, ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਥਣ ਥੁਣ ਦਿਖਾਉਣੇ ਇਹਦੇ। ਆਹ ਲਓ, ਮਾੜਾ ਰੋਕ ਲਿਆ ਜੀ।
ਥਣ ਵੀਰ ਜੀ ਬਹੁਤ ਬੱਚਾ ਜਦੋਂ ਲੱਗਦਾ ਨਾ ਪੂਰਾ ਮੁੱਠੀ ਦਾ ਥਣ ਬਣਾਉਂਦੀ,
ਹੂੰ ਹੂੰ ਲਓ ਜੀ।
ਤੇ ਬਣਦੀ ਵੀ ਕਰਮ ਵਾਲੀ ਪੂਰੀ ਖਬਰਦਾਰ ਪੱਟਾਂ ਦੇ ਵਿੱਚ ਬਣਦੀ ਸਾਰੀ।
ਸੋ ਵਾਧੇ ਵਾਲੀ ਕੱਟੀ ਆ, ਠੀਕ ਆ ਜੀ।
ਹਾਂਜੀ
ਪਹਿਲਣ ਕੱਟੀ ਸੂਈ ਆ, ਬਿਲਕੁਲ ਲਵੀ ਆ, ਦੋਂਦੀ ਕੱਟੀ, ਮਗਰ ਵੀ ਕੱਟੀ ਆ ਦੋਸਤੋ, ਆਪ ਵੀ ਕੱਟੀ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਆ, ਮਿਲਦੀ ਦੋਵੇਂ ਟਾਈਮ ਬੱਚੇ ਦੇ ਭੱਜ ਭੱਜ।
ਵੀਰ ਜੀ ਭਾਵੇਂ ਚਾਰ ਆ, ਜੋ ਹੁਣੇ ਬੱਚਾ ਲਾਓ ਨਾ ਉਸ ਵੇਲੇ ਝੋਟੀ ਬਸ ਏਡੀ ਠੰਡੀ ਹੈ ਜੀ, ਬਹੁਤ ਜ਼ਿਆਦਾ ਠੰਡੀ, ਨਹੀਂ ਤੇ ਪਹਿਲਾਂ ਤਾਂ ਨਿਆਣ ਨਹੀਂ ਦਿੰਦੀਆਂ।
ਹਾਂ ਠੀਕ ਆ ਜੀ, ਠੀਕ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਆ, ਕੱਟੀ ਇਹ ਵੀ ਚੰਗੀ ਆ ਭਰਾਵੋ, ਬਾਕੀ ਫੇਸ ਫੂਸ ਕੁਆਲਿਟੀ ਬੜੀ ਸੋਹਣੀ ਆ, ਸ਼ਕੀਨ ਵੀ ਪੂਰੀ ਹੱਦੋਂ ਵੱਧ, ਤੇ ਥਣ ਲੇਵੇ ਦੀ ਵੀ ਬੜੀ ਸਾਫ ਸੁਥਰੀ ਆ।
ਹਾਂਜੀ ਬਹੁਤ ਜ਼ਿਆਦਾ,
ਆ ਲਓ, ਤੇ ਚੋਣ ਚਾਣ ਵੀ ਪੋਲੀ ਆ ਸਤਨਾਮ।
ਬਹੁਤ ਹੀ ਜ਼ਿਆਦਾ ਬੋਲੀ ਵੀਰ ਜੀ, ਐ ਵਧੀਆ ਚਵਾਈ ਇੱਕ ਨੰਬਰ ਦੀ, ਇੱਕੇ ਦਾ ਪਸਵਾ ਸਾਰਾ।
ਠੀਕ ਆ ਜੀ। ਅੱਛਾ ਵੀਰ ਸਤਨਾਮ, ਇਹ ਕਿੰਨੇ ਕੁ ਦੀ ਦੇ ਦਈਏ ਫਿਰ?
ਮੁੱਲ ਤੇ ਵੀ ਜੀ ਭਾਵੇਂ ਇਹਦਾ ਵੀ ਪੰਦਰਾਂ ਵੀਹ ਕਰੀ ਜਾਈਏ, ਇੱਕ ਦਸ ਦੀ ਝੋਟੀ ਦੇ ਦਾਂਗੇ ਜੀ।
ਹਾਂਜੀ, ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ ਜੱਸ ਵਾਲਾ ਕੰਮ ਇਹਦਾ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇੱਕ ਲੱਖ ਦਸ ਹਜ਼ਾਰ ਦੀ ਕੱਟੀ ਮਿਲ ਜੂਗੀ ਤੁਹਾਨੂੰ, ਤੇ ਲਵੀ ਆ ਝੋਟੀ, ਠੀਕ ਆ ਜੀ। ਤੇ ਦੁੱਧ ਦਸ ਕਿਲੋ ਆਈ ਤੇ ਥੱਲੇ ਥਣ ਥੁਣ ਬੜਾ ਸੋਹਣਾ, ਮੁੱਠੀ ਥਣ, ਮਗਰ ਕੱਟੀ ਆ। ਸੋ ਇਹ ਪੂਰੀ ਇਨਫੋਰਮੇਸ਼ਨ, ਇਹ ਪੂਰੀ ਡਿਟੇਲ ਆ ਇਸ ਝੋਟੀ ਦੀ। ਲੈ ਵੀ ਵੀਰ ਸਤਨਾਮ, ਇਹ ਨਾਗ ਅੱਜ ਆਪਣੇ ਕੋਲ ਸੀਗੇ, ਟੋਟਲ ਸੱਤ ਕੁ ਨਾਗ ਸੀਗੇ।
ਹਾਂਜੀ ਹਾਂਜੀ ਸੱਤ। ਹਾਂਜੀ ਵੀਰ ਜੀ
ਠੀਕ ਹੈ ਜੀ। ਆਜੋ ਵੀਰ ਸਤਨਾਮ। ਸੋ ਦੋਸਤੋ, ਇਹ ਪੰਜ ਪਹਿਲੇ ਨੰਬਰ ਤੇ ਤੁਹਾਨੂੰ ਵਹਿੜਾਂ ਦਿਖਾਈਆਂ, ਦੋ ਗੱਭਣ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਜਿਹੜੀਆਂ ਗੱਭਣ ਉਹ ਵੀ ਤਿਆਰੀ ਵਾਲੀਆਂ, ਕੋਈ ਪੰਜੀ ਪੰਜੀ ਸੱਤੀ ਸੱਤੀ ਦਿਨੀ ਸੂੰਦੀਆਂ ਨੇ ਉਹ ਵੀ, ਠੀਕ ਹੈ ਜੀ। ਤੇ ਤਿਆਰੀਆਂ ਪੂਰੀਆਂ ਜਿਹੜੀਆਂ ਸੂਣ ਵਾਲੀਆਂ ਵਹਿੜਾਂ। ਇੱਕ ਤੋਕੜ ਗੱਭਣ ਤੁਹਾਨੂੰ ਨਗ ਦਿਖਾਇਆ, ਬਿਲਕੁਲ ਜਾਇਜ਼ ਛੋਟੇ ਰੇਟ ਭਾਅ ਪੜਤੇ ਦੇ ਵਿੱਚ। ਅੱਛਾ ਵੀਰ ਸਤਨਾਮ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਸਤਨਾਮ। ਸੋ ਦੋਸਤੋ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਫਾਰਮ ਦੇ ਉੱਪਰ, ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਇਸ ਕਿੱਲੇ ਦੇ ਉੱਪਰ। ਸੋ ਪਸ਼ੂ ਵੱਡੀ ਗਿਣਤੀ ਦੇ ਵਿੱਚ ਹਰ ਵਾਰ ਤੁਹਾਨੂੰ ਕੋਈ ਪੰਜ ਸੱਤ ਨਗ, ਅੱਠ ਸੱਤ ਨਗ ਦਿਖਾਈ ਦੇ ਆ, ਕਦੀ ਇੱਕ ਦੋ ਨਗ ਨਹੀਂ ਹੁੰਦੇਗੇ। ਬਾਕੀ ਸਿਲੈਕਟ ਕਰਨਾ ਇੰਨੇ ਪਸ਼ੂਆਂ ਦੇ ਵਿੱਚੋਂ, ਕਿਸੇ ਵੀਰ ਨੇ ਉਸ ਖਾਸ ਪਸ਼ੂ ਦੀ ਸਾਈ ਪਾ ਕੇ ਤਸੱਲੀ ਕਰਨੀ ਆ, ਉਹ ਕ੍ਰਾਈਟੇਰੀਆ ਤੁਸੀਂ ਬਿਲਕੁਲ ਘਰੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।